ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਕੱਲ ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਤੋਂ ਵੱਡਾ ਝਟਕਾ ਲੱਗਿਆ, ਕਿਉਂਕਿ ਅਰਜ਼ੀ ਦਾਇਰ ਕੀਤੀ ਸੀ ਪੰਜਾਬ ਸਰਕਾਰ ਦੇ ਵਿਰੁੱਧ Bikram Majithia, Bikram Majithia ਦੇ ਵਕੀਲ, Bikram Majithia ਦੇ ਪਰਿਵਾਰਕ ਮੈਂਬਰਾਂ ਵੱਲੋਂ। ਲੇਕਿਨ ਕੱਲ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ Bikram Majithia ਦੀ ਅਰਜ਼ੀ ਨੂੰ ਖਾਰਜ ਕਰ ਦਿੱਤਾ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜ਼ਮਾਨਤ ਦੇਣ ਤੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਮਾਣਯੋਗ ਅਦਾਲਤ ਨੇ ਇਨਕਾਰ ਕਰ ਦਿੱਤਾ ਹੈ। ਤੇ ਦੂਸਰੇ ਪਾਸੇ ਵੱਡਾ ਬਿਆਨ ਆਇਆ ਹੈ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਵਿਧਾਇਕਾ ਹਲਕਾ ਮਜੀਠਾ ਤੋਂ ਅਤੇ ਉਹ ਧਰਮ ਪਤਨੀ ਨੇ Bikram Majithia ਦੇ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਗਨੀਵ ਕੌਰ ਮਜੀਠੀਆ ਦੀ। ਗਨੀਵ ਕੌਰ ਮਜੀਠੀਆ ਨੇ ਇੱਕ ਵਾਰ ਫਿਰ ਪੰਜਾਬ ਸਰਕਾਰ ਤੇ ਸ਼ਬਦੀ ਹਮਲੇ ਕੀਤੇ ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ। ਕੀ ਗਨੀਵ ਕੌਰ ਮਜੀਠੀਆ ਦੇ ਨਾਲ ਧੱਕਾ ਹੋਇਆ ਹੈ? ਕੀ ਗਨੀਵ ਕੌਰ ਮਜੀਠੀਆ ਦੇ ਵੱਲੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਨੇ, ਕੀ ਉਹਨਾਂ ਦੇ ਨਾਲ ਕੋਈ ਜ਼ਿਆਦਤੀ ਹੋਈ ਹੈ? ਇਸ ਨੂੰ ਲੈ ਕੇ ਪਹਿਲਾਂ ਆਪਾਂ ਗੱਲ ਸੁਣਦੇ ਹਾਂ ਗਨੀਵ ਕੌਰ ਮਜੀਠੀਆ ਦੀ, ਉਸ ਤੋਂ ਬਾਅਦ ਫਿਰ ਗੱਲਬਾਤ ਕਰਾਂਗੇ। ਗਨੀਵ ਕੌਰ ਮਜੀਠੀਆ ਲਗਾਤਾਰ ਹੁਣ ਟਾਰਗੇਟ ਕਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਅਤੇ ਖਾਸ ਕਰਕੇ ਜਿਹੜਾ ਹੈਗਾ ਵਾ ਚੋਣ ਕਮਿਸ਼ਨ ਨੂੰ ਜੀ, ਕਿ ਕਹਿ ਰਹੇ ਨੇ ਕਿ ਇਸ ਤਰ੍ਹਾਂ ਦਾ ਵਰਤਾਵਾ ਜਿਹੜਾ ਹੈ ਨਹੀਂ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ। ਮੇਰੀ ਰਿਕੁਐਸਟ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀ ਜਿਹੜੀ ਇਲੈਕਸ਼ਨ ਹੋ ਰਹੀ ਹੈ, ਉਹਦੇ ਤੇ ਥੋੜਾ ਧਿਆਨ ਦੇਣ। ਭਿੱਖੀਵਿੰਡ, ਡੇਰਾ ਬਾਬਾ ਨਾਨਕ, ਘਨੌਰ, ਹੋਰ ਪੰਜਾਬ ਦੇ ਹੋਰ ਹਲਕਿਆਂ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ, ਸਾਡੇ ਮਜੀਠੇ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ। ਜਿਹੜੇ ਆਪੋਜੀਸ਼ਨ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਉਹਨਾਂ ਦੇ ਕਾਗਜ਼ ਸਬਮਿਟ ਨਹੀਂ ਕਰਨ ਦੇ ਰਹੇ। ਜੇ ਸਰਕਾਰ ਨੇ ਇਹੀ ਕਰਨਾ ਸੀਗਾ ਤਾਂ ਇਲੈਕਸ਼ਨ ਕਰਨ ਦਾ ਫਾਇਦਾ ਹੀ ਨਹੀਂ ਸੀ। ਕੋਰਟ ਦੇ ਹੁਕਮਾਂ ਅਨੁਸਾਰ ਇਲੈਕਸ਼ਨ ਹੋ ਰਹੀ ਹੈ। ਜੇ ਕਰ ਰਹੇ ਹੋ ਤਾਂ ਤੁਸੀਂ ਪ੍ਰੋਪਰ ਤਰੀਕੇ ਨਾਲ ਕਰੋ। ਇਹ ਡੈਮੋਕ੍ਰੇਸੀ ਹੈ ਜਿ- ਜਿੱਥੇ ਅਸੀਂ ਰਹਿ ਰਹੇ ਹਾਂ, ਇਹ ਕੋਈ ਡਿਕਟੇਟਰਸ਼ਿਪ ਨਹੀਂ ਹੈ। ਜੇ ਡਿਕਟੇਟਰਸ਼ਿਪ ਚਾਹੀਦੀ ਹੈ ਤਾਂ ਤੁਸੀਂ ਆਪੇ ਹੀ ਡਿਕਲੇਅਰ ਕਰ ਦਿਓ ਤੁਹਾਡੇ ਕਿਹੜੇ ਹੈਗੇ ਅਹ, ਜ਼ਿਲ੍ਹਾ ਪ੍ਰਧਾਨ, ਤੁਹਾਡੇ ਕਿਹੜੇ ਬਲਾਕ ਸੰਮਤੀ ਦੇ ਮੈਂਬਰ ਜਿਹੜੇ ਤੁਸੀਂ ਚਾਹੁੰਦੇ ਹੋ, ਡਿਕਲੇਅਰ ਕਰ ਦਿਓ ਕਿ ਖਤਮ ਕਰੋ ਗੱਲ। ਇਹ ਜਿਹੜਾ ਡਰਾਮਾ ਰਚਿਆ ਜਾ ਰਿਹਾ ਹੈ, ਇਹ ਰਚਣ ਦੀ ਕੋਈ ਲੋੜ ਨਹੀਂ ਹੈ। ਮੇਰੀ ਬੇਨਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਸੀਂ ਪਲੀਜ਼ ਇਹਨੂੰ ਇਹਦਾ ਇਹਦੇ ਤੇ ਧਿਆਨ ਦਿਓ ਤੇ ਕੁਝ ਕਰੋ। ਸਾਡਾ ਅਹ, ਸਾਡੇ ਮਜੀਠੇ ਵੀ ਇਹੀ ਹੋ ਰਿਹਾ ਹੈ। ਐਸਡੀਐਮ ਦੇ ਦਫ਼ਤਰ ਨੂੰ ਅੰਦਰੋਂ ਤਾਲਾ ਲਾ ਦਿੱਤਾ ਇਹਨਾਂ ਨੇ ਤੇ ਲੋਕਾਂ ਨੂੰ ਅੰਦਰ ਜਾ ਕੇ ਪੇਪਰ ਭਰਨ ਨਹੀਂ ਦਿੱਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਮੇਰੀ ਰਿਕੁਐਸਟ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜੇ ਜਿਹੜੀ
ਹਾਂ, ਇਹ ਫਿਰ ਦੁਬਾਰਾ ਉਹੀ ਗੱਲ ਰਿਪੀਟ ਕੀਤੀ ਗਈ ਹੈ ਗਨੀਵ ਕੌਰ ਮਜੀਠੀਆ ਵੱਲੋਂ। ਗਨੀਵ ਕੌਰ ਮਜੀਠੀਆ ਕਹਿ ਰਹੀ ਹੈ ਕਿ ਅਸੀਂ ਪੰਜਾਬ ਰਾਜ ਚੋਣ ਕਮਿਸ਼ਨ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਟਰਾਂਸਪੇਰੈਂਟ ਤਰੀਕੇ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਕਰਵਾਈਆਂ ਜਾਣ। ਇਹ ਡੈਮੋਕ੍ਰੇਸੀ ਕੰਟਰੀ ਹੈ, ਪੰਜਾਬ ਵੀ ਡੈਮੋਕ੍ਰੇਸੀ ਦੇ ਅੰਦਰ ਆਉਂਦਾ ਹੈ, ਲੇਕਿਨ ਇੱਥੇ ਡਿਕਟੇਟਰਸ਼ਿਪ ਹੋ ਰਹੀ ਹੈ। ਬਿਕਰਮ ਕੌਰ ਮਜੀਠੀਆ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਦਾ ਸਿੱਧਾ ਇਲਜ਼ਾਮ ਹੈ ਪੰਜਾਬ ਦੇ ਮੁੱਖ ਮੰਤਰੀ Bhagwant mann ਤੇ ਅਤੇ ਪੰਜਾਬ ਸਰਕਾਰ ਤੇ ਕਿ ਇਹ ਡਿਕਟੇਸ਼ਨ ਡਿਕਟੇਟਰਸ਼ਿਪ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਮਜੀਠੀਆ ਦੇ ਵਿੱਚ ਐਸਡੀਐਮ ਦੇ ਜਿਹੜਾ ਹੈ ਦਫ਼ਤਰ ਨੂੰ ਜਿਹੜਾ ਅੰਦਰੋਂ ਤਾਲਾ ਲਾ ਲਿਆ ਗਿਆ ਗਿਆ ਲਾ ਲਿਆ ਗਿਆ ਤੇ ਸਾਡੀਆਂ ਜਿਹੜੀਆਂ ਦਰਖਾਸਤਾਂ ਨੇ, ਫਾਈਲਾਂ ਨੇ, ਨਾਮਜ਼ਦਗੀ ਦੇ ਪੱਤਰ ਨੇ, ਉਹ ਭਰਨ ਨਹੀਂ ਦਿੱਤੇ ਜਾ ਰਹੇ, ਚਾਹੇ ਉਹ ਡੇਰਾ ਬਾਬਾ ਨਾਨਕ ਹੈ, ਚਾਹੇ ਉਹ ਮਜੀਠੀਆ ਹੈ, ਚਾਹੇ ਪੰਜਾਬ ਦੇ ਹੋਰ ਹਲਕੇ ਨੇ। ਉਹਨਾਂ ਨੇ ਦੋਨੋਂ ਹੱਥ ਜੋੜ ਕੇ ਗਨੀਵ ਕੌਰ ਮਜੀਠੀਆ ਵੱਲੋਂ ਪੰਜਾਬ ਰਾਜ ਚੋਣ ਕਮਿਸ਼ਨ ਨੂੰ ਜਿਹੜੀ ਰਿਕੁਐਸਟ, ਜਿਹੜੀ ਬੇਨਤੀ ਕੀਤੀ ਗਈ ਹੈ ਕਿ ਇਸ ਮਸਲੇ ਦਾ ਹੱਲ ਜਲਦੀ ਕੀਤਾ ਜਾਵੇ ਤਾਂ ਕਿ ਸਾਰਾ ਕੁਝ ਟਰਾਂਸਪੇਰੈਂਟ ਤਰੀਕੇ ਦੇ ਨਾਲ ਕਰਵਾਇਆ ਜਾਵੇ, ਕਿਉਂਕਿ ਅਸੀਂ ਇੱਕ ਸੰਵਿਧਾਨਕ ਇੱਕ ਦੇਸ਼, ਦੁਨੀਆ ਦੇ ਸਭ ਤੋਂ ਵੱਡੇ ਸੰਵਿਧਾਨਕ ਦੇਸ਼ ਵਿੱਚ ਰਹਿ ਰਹੇ ਹਾਂ ਅਤੇ ਲੋਕਤੰਤਰ ਜਿਹੜਾ ਹੈ ਭਾਰਤ ਦੀ ਇੱਕ ਬੜੀ ਵੱਡੀ ਮਿਸਾਲ ਹੈ। ਧੰਨਵਾਦ।